ਹਾਂਜੀ ਬਾਬੇ, ਆਪਾਂ ਵਰਕਸ਼ਾਪ ਤੇ ਪਹੁੰਚ ਗਏ ਤੇ ਪੰਜ ਸੌ ਪਚਾਸੀ ਆਪਣੇ ਕੋਲ ਇੱਕ ਹੋਰ ਆਇਆ ਸੀ, ਉਹ ਹੋ ਗਿਆ ਰੈਡੀ। ਤੇ ਇਹਦੀ ਦਿੰਦੇ ਹਾਂ ਤੁਹਾਨੂੰ ਪੂਰੀ ਡਿਟੇਲ, ਇਹਦੇ ਕੀ ਕੀ ਆਪਾਂ ਨੇ ਕੰਮ ਕੀਤਾ। ਠੀਕ ਹੈ ਜੀ, ਇੱਕ ਵਾਰ ਤੁਸੀਂ ਪਹਿਲਾਂ ਟਰੈਕਟਰ ਦੀ ਲੁੱਕ ਚੈੱਕ ਕਰੋ ਵੀ ਟਰੈਕਟਰ ਦੀ ਲੁੱਕ ਕਿਆ ਕਹਿੰਦੀ ਆ। ਦੇਖੋ ਕਿੰਨਾ ਸੋਹਣਾ ਟਰੈਕਟਰ ਲੱਗ ਰਿਹਾ। ਤੇ ਬਾਅਦ ਚ ਇਹਦੀ ਕਰਦੇ ਆਪਾਂ ਡਿਟੇਲ ਸਟਾਰਟ। ਤੇ ਫਰੰਟ ਤੋਂ ਸਟਾਰਟ ਕਰੀਏ, ਫਰੰਟ ਤੇ ਆਪਣੇ ਲੱਗੇ ਨੇ ਵੇਟ ਹੀ। ਇਹ ਹੋ ਗਈ ਆਪਣੀ ਟੋਚਨ ਪਲੇਟ ਹਰ ਤਰ੍ਹਾਂ ਦੀ ਵਾਰ, ਤੇ ਤਿੰਨ ਪਲੇਟਾਂ ਇੱਧਰ, ਤਿੰਨ ਪਲੇਟਾਂ ਇੱਧਰ। ਤੇ ਇਹ ਆ ਗਿਆ ਆਪਣਾ ਚੁੱਲ੍ਹਾ। ਇਹਦਾ ਚੁੱਲ੍ਹਾ ਵੀ ਇਹ ਬਾਈਆਂ ਨੇ ਹੈਵੀ ਲਵਾਇਆ। ਤੇ ਇਹਦੇ ਤੇ ਸਪੋਰਟ ਲਈ ਸਾਈਡ ਪਲੇਟਾਂ ਨੇ। ਜਿਹੜੇ ਮੇਰੇ ਭਰਾ ਪਹਿਲੀ ਵਾਰ ਨੇ ਚੈਨਲ ਤੇ, ਉਹਨਾਂ ਨੂੰ ਦੱਸ ਦਈਏ, ਸਾਈਡ ਪਲੇਟ ਉਰੇ ਆ ਕੇ ਉਰੇ ਖਤਮ ਹੋ ਜਾਂਦੀ ਆ। ਠੀਕ ਹੈ ਜੀ, ਇਹ ਚੁੱਲ੍ਹਾ ਆ ਗਿਆ। ਤੇ ਇੱਧਰ ਵੀ ਐਦਾਂ ਹੀ ਉੱਥੋਂ ਪਲੇਟ ਸਟਾਰਟ ਹੋ ਕੇ ਉਰੇ ਆ ਕੇ ਮੁੱਕ ਜਾਂਦੀ ਆ। ਤੇ ਦੋ ਨਟ ਇੱਧਰ ਹੋ ਗਏ, ਦੋ ਨਟ ਇਹ ਸਾਈਡ ਹੋ ਗਏ, ਤੇ ਚਾਰ ਨਟ ਹੈਗੇ ਨੇ ਇਹਦੇ ਫਰੰਟ ਤੇ ਜਿਹੜੇ ਚੁੱਲ੍ਹੇ ਦੇ ਕੰਪਨੀ ਵੱਲੋਂ ਆਉਂਦੇ ਨੇ। ਚਾਰ ਨਟ ਉਰੇ ਹੋ ਗਏ, ਅੱਠ ਨਟਾਂ ਤੇ ਇਹ ਵੇਟ ਖੜਾ ਏ। ਤੇ ਜਿਹੜਾ ਆਪਣੇ ਇਹ ਇਹਦੇ ਵਿੱਚ ਬਾਈਆਂ ਦੀ ਇੰਨਾ ਡਿਮਾਂਡ ਸੀ, ਇਹਨਾਂ ਨੇ ਦੋ ਕੁਇੰਟਲ ਅੱਸੀ ਕਿਲੋ ਵੇਟ ਲਵਾਇਆ, ਤਾਂ ਆਪਾਂ ਤਿੰਨ ਤਿੰਨ ਪਲੇਟਾਂ ਪਵਾਤੀਆਂ। ਜੇ ਕਿਸੇ ਦੀ ਵੱਧ ਡਿਮਾਂਡ ਹੁੰਦੀ ਆ ਤਾਂ ਇੱਕ ਪਲੇਟ ਹੋਰ ਪੈ ਸਕਦੀ ਆ। ਜੇ ਉਦੋਂ ਵੀ ਕਿਸੇ ਦੀ ਵੱਧ ਡਿਮਾਂਡ ਆ ਤਾਂ ਆਪਾਂ ਸਪੇਸਰ ਨਹੀਂ ਪਾਉਂਦੇ, ਤਾਂ ਪੂਰਾ ਸਾਰਾ ਵੇਟ ਨਾਲ ਭਰ ਦਿੰਦੇ ਆ, ਤਾਂ ਉਦਾਂ ਦੀ ਆਲੀ ਡਿਮਾਂਡ ਪੂਰੀ ਹੋ ਜਾਂਦੀ ਆ ਜੀ। ਜਿੱਦਾਂ ਤੁਹਾਨੂੰ ਰਿਕੁਆਇਰਮੈਂਟ, ਜਿੰਨਾ ਤੁਹਾਨੂੰ ਵੇਟ ਚਾਹੀਦਾ, ਉਦਾਂ ਹੀ ਆਪਾਂ ਤੁਹਾਨੂੰ ਲਾ ਕੇ ਦੇਵਾਂਗੇ। ਠੀਕ ਹੈ ਜੀ। ਤੇ ਤੁਸੀਂ ਪਹਿਲਾਂ ਕਲਰ ਦੀ ਮੈਚਿੰਗ ਦੇਖੋ, ਪ੍ਰੋਪਰ ਕਲਰ ਸ਼ੋਅ ਨਾਲ ਮੈਚ ਹੋ ਰਿਹਾ। ਤੇ ਆਹ ਜਿਹੜਾ ਕਲਰ ਆ, ਇਹ ਇੰਜਨ ਨਾਲ ਮੈਚ ਹੋ ਰਿਹਾ। ਠੀਕ ਹੈ ਜੀ, ਥੋੜਾ ਜਿਹਾ ਡਾਰਕ ਤੁਹਾਨੂੰ ਤਾਂ ਲੱਗ ਰਿਹਾ ਹੋਊਗਾ ਕਿਉਂਕਿ ਇਹ ਹਲੇ ਤਾਜ਼ਾ ਰੰਗ ਵੱਜਿਆ ਪਿਆ, ਇਸ ਕਰਕੇ ਇਹਨੇ ਸੁੱਕ ਜਾਣਾ, ਪ੍ਰੋਪਰ ਇਹਨੇ ਮੈਚ ਕਰ ਜਾਣਾ। ਤੇ ਇਹਦੇ ਵਿੱਚ ਵੀ ਆਪਾਂ ਸਾਰੇ ਸਿਰੇ ਤੱਕ ਰੋਡ ਪਾਈ ਵੀ ਆ, ਇੱਧਰ ਨਟ ਹੋ ਗਿਆ, ਇੱਧਰ ਨਟ ਹੋ ਗਿਆ। ਜੇ ਤੁਸੀਂ ਖੋਲਣੇ ਵੀ ਨੇ, ਜਿੱਦਾਂ ਤੁਹਾਡਾ ਮੰਨ ਲਓ ਕੋਈ ਖੇਤੀ ਦਾ ਕੰਮ ਮੁੱਕ ਗਿਆ, ਆਲੂ ਦੀ ਬਿਜਾਈ ਹੈ, ਕੋਈ ਵੀ ਹੈਵੀ ਵਹੀਕਲ ਨਹੀਂ ਤੁਸੀਂ ਮਗਰ ਇਹਦੇ ਹੈਵੀ ਇੰਪਲੀਮੈਂਟ ਪਾਉਣਾ, ਤਾਂ ਤੁਸੀਂ ਇਹਨੂੰ ਖੋਲ ਸਕਦੇ ਹੋ, ਜਾਂ ਮਰਜ਼ੀ ਘਰੇ ਖੋਲ ਕੇ ਰੱਖ ਲਓ। ਆਪਾਂ ਨੇ ਇਹਦੀ ਐਡਜਸਟਮੈਂਟ ਉੱਦਾਂ ਦੀ ਕਰੀ ਹੋਈ ਆ। ਠੀਕ ਹੈ ਜੀ। ਜੇ ਪ੍ਰੋਪਰ ਸਾਰਾ ਵੇਟ ਖੋਲਣਾ ਤਾਂ ਵੀ ਤੁਸੀਂ ਇੱਕ ਇੱਕ ਪਲੇਟ ਉਰੋਂ ਖੋਲ ਕੇ, ਉੱਥੋਂ ਖੋਲ ਕੇ, ਜਾਂ ਮਰਜ਼ੀ ਖੋਲ ਕੇ ਰੱਖ ਲਓ, ਜਾਂ ਮਰਜ਼ੀ ਤੁਸੀਂ ਕੱਸ ਲਓ ਐਨ ਪ੍ਰੋਪਰ। ਤੁਸੀਂ ਆਪ ਫਿਟਿੰਗ ਘਰ ਵੀ ਕਰ ਸਕਦੇ ਹੋ। ਬਹੁਤ ਭਰਾ ਨੇ ਜਿਹੜੇ ਦੂਰੋਂ ਆਉਂਦੇ ਨੇ, ਉਹ ਆਪਣੇ ਇਹ ਵੇਟ ਮਹਿੰਦਰਾ ਯੂਵੋ ਦੇ ਇੱਦਾਂ ਹੀ ਲੈ ਜਾਂਦੇ ਨੇ।
ਤੇ ਘਰ ਲਿਆ ਕੇ ਫਿੱਟ ਕਰ ਲੈਂਦੇ ਨੇ, ਕੋਈ ਇਸ਼ੂ ਨਹੀਂ, ਐਨ ਪ੍ਰੋਪਰ ਫਿਟਿੰਗ ਆਉਂਦੀ ਆ। ਜਿੱਦਾਂ ਉਰੇ ਫਿਟਿੰਗ ਆ, ਉੱਦਾਂ ਹੀ ਉੱਥੇ ਫਿਟਿੰਗ ਆ। ਸਿਰਫ ਜਿਹੜੀ ਆਪਾਂ you pipe ਲਾਉਂਦੇ ਆ, Fiber hood ਲਾਉਂਦੇ ਆ, ਉਹਦੀ ਥੋੜ੍ਹੀ ਦਿੱਕਤ ਆ। ਉਹਦੀ ਜਿਹੜੀ ਫਿਟਿੰਗ ਆ, ਆਮ ਛਤਰੀਆਂ ਵਰਗੀ ਆਪਣੀ ਫਿਟਿੰਗ ਨਹੀਂ ਹੈਗੀ, ਆਪਣੀ ਅਲੱਗ ਫਿਟਿੰਗ ਆ। ਇਸ ਕਰਕੇ ਉਹ ਵੀ ਤੁਹਾਨੂੰ ਦਿਖਾਉਂਦੇ ਆ ਉਹ ਕੀ ਕਾਰਨ ਆ। ਠੀਕ ਹੈ, ਜਿੱਦਾਂ ਤੁਸੀਂ ਇਹਦਾ ਕਲਰ ਬਾਈਆਂ ਨੇ ਸ਼ੋਅ ਨਾਲ ਮੈਚ ਕਰਾਇਆ, ਕਈ ਕਹਿੰਦੇ ਨੇ ਜਿੱਦਾਂ ਇੰਜਣ ਦਾ ਕਲਰ ਆ ਸਾਰਾ ਉੱਦਾਂ ਕਰ ਦੋ, ਉੱਦਾਂ ਵੀ ਆਪਾਂ ਕਰ ਦਾਂਗੇ। ਠੀਕ ਹੈ ਵੀਰੋ। ਤੇ ਇਹ ਆਪਣਾ ਸਟicker ਆਇਆ ਹੈ ਐਗਰੀ ਵਰਕਸ, ਪਿੰਡ ਭੋਲੀਆ, ਏਰੀਆ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ। ਅਠਾਨਵੇਂ ਇੱਕ ਬਵੰਜਾ ਬਵੰਜਾ ਜ਼ੀਰੋ ਇਕੱਤੀ। ਤੁਸੀਂ ਜਾਂ ਮਰਜ਼ੀ ਇਸ ਨੰਬਰ ਤੇ ਕਾਲ ਕਰੋ, ਤੁਹਾਨੂੰ ਟੋਟਲ ਅਸੈਸਰੀ ਟਰੈਕਟਰ ਦੀ, ਕੋਈ ਵੀ ਤੁਹਾਨੂੰ ਅਸੈਸਰੀ ਚਾਹੀਦੀ ਆ ਜਿਹੜੇ ਮਰਜ਼ੀ ਟਰੈਕਟਰ ਦੀ, Front weight, front bumper, ਹੁੱਕਾਂ, Fiber hood, Fiber hood ਦਾ ਜੌਂਡੀਅਰ ਟਾਈਪ ਲਵਾਈ ਆ, ਜਿਹੜੀ ਮਰਜ਼ੀ ਹਾਲੈਂਡ ਟਾਈਪ ਹੋ ਗਈ ਜਾਂ ਲਾਈਟਾਂ ਵਾਲੀ ਹੋ ਗਈ, ਇੰਡੀਕੇਟਰਾਂ ਵਾਲੀ, ਜਿਹੜਾ ਮਰਜ਼ੀ ਤੁਸੀਂ ਮਾਡਲ ਲਵਾ ਸਕਦੇ ਹੋ। ਆਪਣੇ ਕੋਲ ਸਾਰੇ ਮਾਡਲ ਅਵੇਲੇਬਲ ਨੇ, ਜਾਂ ਤੁਸੀਂ ਮਰਜ਼ੀ ਇਸ ਨੰਬਰ ਤੇ ਕਾਲ ਕਰੋ। ਤੇ ਜਿਹੜੀ ਹੁੱਡ ਦੀ ਫਿਟਿੰਗ ਆ ਤੁਹਾਨੂੰ ਦਿਖਾ ਦਿੰਦੇ ਆ ਇਹਦਾ ਕੀ ਕਾਰਨ ਆ। ਆਹ ਦੇਖੋ ਜੀ, ਜਿਹੜੀ ਆਪਣੀ ਪਾਈਪ ਦੀ ਫਿਟਿੰਗ ਆ ਨਾ, ਆਪਾਂ ਉਰੋਂ ਚੱਕ ਕੇ ਆਹ ਪਲੇਟ ਲਾਤੀ। ਠੀਕ ਹੈ ਜੀ, ਇਹ 'ਚ ਦੋ ਨਟ ਹੋ ਗਏ, ਉਰੇ ਪਾਈਪ ਇਹ you pipe weld ਹੋ ਗਿਆ, ਇਦਾਂ ਹੀ ਇੱਦਾਂ ਹੋ ਗਿਆ, ਤੇ ਇੱਕ ਇੱਕ ਨਟ ਆਪਾਂ ਨੇ ਮਗਰਾਟਾਂ ਤੇ ਪਾਤਾ। ਇਹਦੇ ਨਾਲ ਇਹ ਆ ਵੀ ਮਗਰਾਟਾਂ ਦੀ ਮਜ਼ਬੂਤੀ ਬਹੁਤ ਵੱਧ ਜਾਂਦੀ ਆ। ਨਹੀਂ ਕਈ ਵਾਰੀ ਦੇਖੇ ਨੇ ਉਰੇ ਵੈਲਡ ਕਰ ਦਿੰਦੇ ਨੇ, ਸਾਰਾ ਜਿਹੜਾ you pipe ਆ ਮਗਰਾਟਾਂ ਦੇ ਸਿਰ ਤੇ ਰਹਿ ਜਾਂਦਾ। ਇਹ ਜਿਹੜਾ ਆਪਣਾ you pipe ਆ, ਇਹਨੂੰ ਇੰਜਨ ਦੀ ਸਪੋਰਟ ਮਿਲ ਗਈ। ਕੱਲ੍ਹ ਨੂੰ ਤੁਸੀਂ ਜਾਂ ਮਰਜ਼ੀ ਜਿੱਡਾ ਮਰਜ਼ੀ ਤੁਸੀਂ ਇਹ ਤੇ ਮਿਊਜ਼ਿਕ ਸਿਸਟਮ ਲਾ ਸਕਦੇ ਹੋ ਜਾਂ ਕੁਝ ਵੀ ਕਰ ਸਕਦੇ ਹੋ। ਤੁਹਾਨੂੰ ਇਹ ਨਹੀਂ ਵੀ ਤੁਹਾਡੇ ਮਗਰਾਟ ਤੜ ਜਾਣਗੇ ਜਾਂ ਮਗਰਾਟਾਂ ਦੀ ਕੋਈ ਪ੍ਰੋਬਲਮ ਆ ਜਾਊ ਇਨ ਫਿਊਚਰ। ਐਨ ਸਗੋਂ you pipe ਨਾਲ ਇਹਨਾਂ ਦੀ ਸੇਫਟੀ ਹੋਰ ਵੱਧ ਗਈ, ਘਟੀ ਨਹੀਂ, ਇਹਨਾਂ ਨੂੰ ਹੋਰ ਸਪੋਰਟ ਮਿਲ ਗਈ, ਨਾ ਮਤਲਬ ਆਪਣੇ ਕਰੈਕ ਹੋਣਗੇ ਤੇ ਨਾ ਖੜਕਣਗੇ ਮਗਰਾਟ। ਇਸ ਕਰਕੇ ਆਪਾਂ ਇੱਕ ਨਟ ਇੱਧਰ ਪਾਤਾ, ਫੁੱਲ ਹੈਵੀ। ਤੇ ਜਿਹੜੀ ਇਹ ਪਲੇਟ ਹੈ ਵੀ ਫੁੱਲ ਹੈਵੀ ਲਾਉਣੇ ਆ। ਠੀਕ ਆ ਜੀ, ਜੇ ਇਹਦੀ ਹੁੱਕ ਆ ਜਿਵੇਂ ਟਰੈਕਟਰ ਦੀ, ਜਿਹੜੇ ਮਰਜ਼ੀ ਟਰੈਕਟਰ ਦੀ ਤੁਸੀਂ ਹੁੱਕ ਆਪਾਂ ਤੋਂ ਬਣਾ ਸਕਦੇ ਹੋ। ਹਰੇਕ ਟਰੈਕਟਰ ਦੀ ਹੁੱਕ ਬਣਾਉਣੇ ਆ, ਜਿੰਨੀ ਤੁਸੀਂ ਮਰਜ਼ੀ ਹੈਵੀ ਲੈ ਲਓ, ਕਿਉਂਕਿ ਜਿਹੜੀ ਇਹ ਟਰੈਕਟਰ ਦੀ ਹੁੱਕ ਆ ਰਹੀ ਹੈ ਬਹੁਤ ਹਲਕੀ ਆ ਰਹੀ ਆ। ਬਹੁਤ ਬਾਈ ਨੇ ਜਿਹੜੇ ਨਾਲ ਹੁੱਕ ਵੀ ਲਵਾ ਕੇ ਲੈ ਕੇ ਆਉਂਦੇ ਨੇ, ਤੇ ਕਈ ਕਹਿੰਦੇ ਨੇ ਛੋਟੇ ਕੰਮਾਂ ਲਈ ਰੱਖਣਾ ਤਾਂ ਸਾਨੂੰ ਇਹ ਹੁੱਕ ਠੀਕ ਆ। ਜਿਹੜੇ ਭਰਾਵਾਂ ਦਾ ਬੜਾ ਵੱਧ ਖੇਤੀ ਦਾ ਕੰਮ ਆ ਜਿਵੇਂ, ਤਾਂ ਉਹ ਹੁੱਕ ਵੀ ਨਵੀਂ ਬਣਾਉਂਦੇ ਨੇ, ਕਿਉਂਕਿ ਇਹਦੀ ਹੁੱਕ ਬਹੁਤ ਛੋਟੀ ਆ ਤੇ ਅੱਜ ਕੱਲ੍ਹ ਟਰਾਲਿਆਂ ਦੀ ਹੁੱਕਾਂ ਬਹੁਤ ਵੱਡੀਆਂ ਵੱਡੀਆਂ ਨੇ, ਇਸ ਕਰਕੇ ਵੱਡਿਆਂ 'ਚ ਪੈਂਦੀਆਂ ਨਹੀਂ, ਤਾਂ ਕਰਕੇ ਅਗਲੇ ਨੂੰ ਹੁੱਕ ਵੀ ਨਵੀਂ ਲੈਣੀ ਚਾਹੀਦੀ ਆ। ਮੇਰੇ ਹਿਸਾਬ ਨਾਲ ਤਾਂ ਲੈਣੀ ਵੀ ਚਾਹੀਦੀ ਹੈ ਹੈਵੀ ਹੁੱਕ, ਕਿਉਂਕਿ ਜੇ ਆਪਾਂ ਰੋਡ ਤੇ ਜਾ ਰਹੇ ਹਾਂ ਕੋਈ ਵੀ ਸਾਰੀ ਇਹੋ ਜਿਹੀ ਦੁਰਘਟਨਾ ਨਾ ਹੋਵੇ, ਇਸ ਕਰਕੇ ਆਪਾਂ ਪਹਿਲੀ ਆਪਦੀ ਸੇਫਟੀ ਜ਼ਰੂਰੀ ਆ। ਟਰੈਕਟਰ ਟਰਾਲੀ ਦੀ ਸਭ ਤੋਂ ਮੇਨ ਚੀਜ਼ ਹੁੱਕ ਹੁੰਦੀ ਆ, ਹੁੱਕ ਤੋਂ ਜ਼ਰੂਰੀ ਆ ਵੀ ਟਰਾਲੀ ਦੀ ਵੀ ਹੈਵੀ ਹੋਵੇ ਤੇ ਟਰੈਕਟਰ ਦੀ ਵੀ ਹੈਵੀ ਹੋਵੇ। ਤੇ ਇਹ ਤਾਂ ਹੋ ਗਈ ਸੀ you pipe the fitting. ਤੇ ਆਪਾਂ ਉੱਪਰ ਬੈਟ ਤੇ ਬੈਕ ਤੇ ਦੋ ਲਾਈਟਾਂ ਲਾਤੀਆਂ। ਠੀਕ ਆ ਜੀ, ਫਰੰਟ ਤੇ ਬਾਰ ਲਾਈਟ ਲਾਈ ਆ, ਤੁਸੀਂ ਚੈੱਕ ਕਰ ਸਕਦੇ ਹੋ। ਬਾਰ ਲਾਈਟ ਜਿਹੜੀ ਹੈ ਲਾਈਟਾਂ ਨੇ, ਤੇ ਇੱਕ ਫੈਨ ਲਾ ਕੇ ਦਿੱਤਾ ਏ। ਇਹ ਫੁੱਲ ਹੈਵੀ ਨੇ ਤੇ ਇਹ ਨਹੀਂ ਕੋਈ ਦੇਸੀ ਮਾਲ ਆ, ਪੂਰਾ ਹੈਵੀ ਕੰਪਨੀ ਦਾ ਯੂਜ਼ ਕਰਦੇ ਆ। ਕੋਈ ਤੁਹਾਨੂੰ ਪ੍ਰੋਬਲਮ ਆ ਜਾਵੇ ਪੰਜ ਦਸ ਦਿਨ 'ਚ ਵੀ ਲਾਈਟ ਬਾਹਰ ਲਾਈਟ ਖਰਾਬ ਹੋ ਗਈ ਜਾਂ ਲਾਈਟ ਖਰਾਬ ਹੋ ਗਈ ਤਾਂ ਆਪਾਂ ਤੁਹਾਨੂੰ ਪੀਸ ਬਦਲ ਕੇ ਦੇਵਾਂਗੇ। ਤੇ ਜਿਹੜੀ ਇਹ Fiber hood ਆ, ਜੇ ਆਪਦੇ ਆਪ ਕਰੈਕ ਹੁੰਦੀ ਆ ਜਾਂ ਕਿਤੋਂ ਭੁਰਦੀ ਆ ਤਾਂ ਤੁਹਾਨੂੰ ਪੀਸ ਬਦਲ ਕੇ ਨਵਾਂ ਦੇਵਾਂਗੇ। ਜੇ ਅਦਰਵਾਈਜ਼ ਡਰਾਈਵਰ ਦੀ ਗਲਤੀ ਨਾਲ ਕਿਤੇ ਵੱਜਦੀ ਆ ਤਾਂ ਉਸ ਚੀਜ਼ ਦੀ ਕੋਈ ਗਾਰੰਟੀ ਨਹੀਂ। ਜੇ ਫਾਈਬਰ ਭੁਰਦੀ ਆ ਆਪਦੇ ਆਪ ਜਾਂ ਕਿਤੇ ਕਰੈਕ ਹੋ ਗਈ ਤਾਂ ਤੁਹਾਨੂੰ ਪੀਸ ਨਵਾਂ ਬਦਲ ਕੇ ਦੇਵਾਂਗੇ। ਜੇ ਅਸੀਂ ਪੈਸੇ ਬਾਈ ਲੈਂਦੇ ਆ ਵੱਧ ਤਾਂ ਤੁਹਾਨੂੰ ਕੁਆਲਿਟੀ ਦਿੰਦੇ ਆ, ਤਾਂ ਤੁਹਾਨੂੰ ਗਾਰੰਟੀ ਵੀ ਦਿੰਦੇ ਆ ਜੀ, ਇਹ ਸਾਡਾ ਵਾਅਦਾ ਹੈ। ਕਿਉਂਕਿ ਜਿਹੜੀ ਇਹ ਫਾਈਬਰ ਆ ਸਤਾਈ ਅਠਾਈ ਸੌ ਤੋਂ ਸਟਾਰਟ ਹੋ ਰਹੀ ਆ ਤੇ ਜਿਹੜੀ ਆ ਕੁਆਲਿਟੀ ਵਾਈਜ਼ ਪੰਜ ਛੇ ਹਜ਼ਾਰ ਦੇ ਫਾਈਬਰ ਜਾਂਦੀ ਆ। ਆਪਾਂ ਟੌਪ ਕੁਆਲਿਟੀ ਦੀ ਫਾਈਬਰ ਵਰਤਦੇ ਆ, ਨਾ ਕਿ ਲੋ ਕੁਆਲਿਟੀ ਦੀ। ਜੇ ਕਿਸੇ ਭਰਾ ਨੇ ਫਰੰਟ ਤੇ ਲਾਈਟਾਂ ਲਾਉਣੀਆਂ ਤਾਂ ਆਪਾਂ ਲਾਈਟਾਂ ਵੀ ਲਾ ਲਾਂਗੇ, ਇਹੋ ਜਿਹੀ ਕੋਈ ਗੱਲ ਨਹੀਂ, ਠੀਕ ਹੈ ਜੀ। ਤੇ ਜੇ ਬਾਹਰ ਲਵਾਉਣੀ ਆ ਤਾਂ ਬਾਹਰ ਜਿੱਦਾਂ ਕਸਟਮਰ ਦੀ ਡਿਮਾਂਡ ਆ ਆਪਾਂ ਉੱਦਾਂ ਹੀ ਪੂਰੀ ਕਰ ਦਿੰਦੇ ਆ। ਕਈ ਭਰਾ ਇਹਦੇ ਹਾਲੈਂਡ ਟਾਈਪ ਫਾਈਬਰ ਲਵਾਉਂਦੇ ਨੇ, ਉਹ ਵੀ ਲਾ ਦਿੰਦੇ ਆ। ਕੋਈ ਰੰਗ ਜਿੱਦਾਂ ਹੁਣ ਬਾਡੀ ਕਲਰ ਦਾ ਕਰਾ ਲਿਆ ਬਈਆਂ ਨੇ, ਕੋਈ ਕਹਿੰਦਾ ਵਾਈਟ ਕਰ ਦਿਓ ਤਾਂ ਵਾਈਟ ਕਰ ਦਿੰਦੇ ਆ। ਜਿੱਦਾਂ ਕਸਟਮਰ ਦੀ ਡਿਮਾਂਡ ਆਪਾਂ ਤਾਂ ਉੱਦਾਂ ਹੀ ਪੂਰੀ ਕਰਨੀ ਆ ਤੇ ਉੱਦਾਂ ਹੀ ਅਗਲੇ ਨੂੰ ਪੂਰੀ ਕਰਕੇ ਦਿੰਦੇ ਆ। ਕਈ ਭਰਾ ਕਹਿੰਦੇ ਨੇ ਸਾਨੂੰ ਵੇਟਾਂ ਦਾ ਹਿਸਾਬ ਕਿਤਾਬ ਨਹੀਂ ਆਉਂਦਾ ਵੀ ਇਹ ਸ਼ੋਅ ਬਾਰੇ ਦਿਸਦੇ ਨਹੀਂ ਹੈਗੇ, ਤਾਂ ਆਪਾਂ ਨੇ ਇਹਦੇ ਜਿਹੜੇ ਯੂਵੋ ਦੇ ਬੰਪਰ ਵੀ ਲਾਉਣੇ ਆ ਜੀ। ਬੰਪਰ ਆਪਾਂ ਬਾਹਰ ਕੱਢ ਕੇ ਪੂਰਾ ਐਨ ਫੁੱਲ ਹੈਵੀ ਬੰਪਰ ਜੇ ਵੀ ਤੁਸੀਂ ਦੋ ਕੁਆਂਟਲ ਤਿੰਨ ਕੁਆਂਟਲ ਤੱਕ ਬੰਪਰ ਆਪਾਂ ਤੋਂ ਲਵਾ ਸਕਦੇ ਹੋ। ਤੇ ਜਿਹੜੇ ਮੇਰੇ ਭਰਾ ਚੈਨਲ ਤੇ ਨਵੇਂ ਨੇ ਤਾਂ ਇੱਕ ਵਾਰ ਆਪਣੇ ਚੈਨਲ ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਵੀਡੀਓ ਆ ਉਹਦੇ ਵਿੱਚ ਹੀ ਆਪਾਂ ਨੇ ਬੰਪਰ ਵਾਲਾ ਟਰੈਕਟਰ ਦਿਖਾਇਆ ਪਿਆ ਤੇ ਵੇਟ ਵਾਲਾ ਟਰੈਕਟਰ ਦਿਖਾਇਆ ਪਿਆ। ਜੇ ਕਿਸੇ ਨਵਾਂ ਟਰੈਕਟਰ ਲਿਆ ਤਾਂ ਮੇਰੇ ਭਰਾ ਲਈ ਬਹੁਤ ਫਾਇਦੇਮੰਦ ਵੀਡੀਓ, ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਹੜੀ ਚੀਜ਼ ਦੀ ਲੁੱਕ ਜ਼ਿਆਦਾ ਆਉਂਦੀ ਆ, ਬੰਪਰ ਦੀ ਜ਼ਿਆਦਾ ਆਉਂਦੀ ਆ ਜਾਂ ਵੇਟਾਂ ਦੀ ਜ਼ਿਆਦਾ ਆਉਂਦੀ ਆ ਜੀ। ਇੱਕ ਮੇਰੇ ਭਰਾ ਕਹਿੰਦੇ ਨੇ ਵੀ ਵੇਟ ਥੋੜ੍ਹੇ ਨੀਵੇਂ ਲੱਗਦੇ ਨੇ। ਵੀਰੇ ਨੀਵੇਂ ਨਹੀਂ ਲੱਗਦੇ, ਤੁਸੀਂ ਇਹ ਚੈੱਕ ਕਰੋ, ਜਿਹੜੀ ਆਹ ਚੀਜ਼ ਆ ਇਹਦੀ ਸੇਧ ਤੱਕ ਵੇਟ ਆਉਂਦੇ ਨੇ, ਠੀਕ ਆ ਜੀ। ਕਿਉਂਕਿ ਆਪਾਂ ਜਿਹੜਾ ਵੀਡੀਓ ਬਣਾਉਂਦੇ ਆ ਤਾਂ ਉੱਚਾ ਹੁੰਦਾ ਮੋਬਾਈਲ, ਇਸ ਕਰਕੇ ਤੁਹਾਨੂੰ ਨੀਵੇਂ ਲੱਗੀ ਜਾਂਦੇ ਨੇ। ਜੇ ਆਪਾਂ ਜ਼ਿਆਦਾ ਉੱਚੇ ਚੱਕਦੇ ਹਾਂ ਤਾਂ ਸ਼ੋਅ ਦੇ ਵਿੱਚ ਲੱਗਦੇ ਨੇ। ਤੇ ਤੁਹਾਨੂੰ ਸ਼ੋਅ ਵੀ ਖੋਲ ਕੇ ਦਿਖਾ ਦਿੰਦੇ ਆ, ਪ੍ਰੋਪਰ ਸ਼ੋਅ ਆ ਕੇ ਆਪਦੀ ਫਿਟਿੰਗ ਤੇ ਖੜਦੀ ਆ, ਜਿੱਥੇ ਕੰਪਨੀ ਦੀ ਆ, ਨਾ ਮਗਰ ਡਿੱਗਦੀ ਆ ਤੇ ਨਾ ਮੂਹਰੇ ਟੱਚ ਹੁੰਦੀ ਆ, ਉਹ ਵੀ ਤੁਹਾਨੂੰ ਆਪਾਂ ਚੀਜ਼ ਦਿਖਾ ਦਿੰਦੇ ਆ। ਇਸ ਕਰਕੇ ਜਿਹੜੇ ਆਪਣੇ ਵੇਟ ਨੇ ਪ੍ਰੋਪਰ ਸੈਟਿੰਗ ਕਰਕੇ ਵੀਰੇ, ਠੀਕ ਹੈ ਜੀ, ਤਾਂ ਇਸ ਹਿਸਾਬ ਨਾਲ ਆ ਉਰੇ ਤੱਕ ਲਾਏ ਹੋਏ ਨੇ ਐਨ ਪ੍ਰੋਪਰ, ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਔਰ ਇਹ ਵੇਟ ਐਨ ਸਹੀ ਨੇ, ਐਨ ਸਿੱਧਾ ਟਰੈਕਟਰ ਖੜਾ, ਤੁਸੀਂ ਚੈੱਕ ਕਰ ਸਕਦੇ ਹੋ। ਜਦੋਂ ਵੀਡੀਓ ਬਣਾਉਣਾ ਫੋਨ ਉੱਪਰ ਹੁੰਦਾ, ਇਸ ਕਰਕੇ ਤੁਹਾਨੂੰ ਨੀਵੇਂ ਲੱਗੀ ਜਾਂਦੇ ਨੇ। ਰੀਅਲ 'ਚ ਪਤਾ ਲੱਗਦਾ ਹੈ ਤੇ ਵੀਡੀਓ 'ਚ ਕੁਛ ਹੋਰ ਸੀ ਜਾਂਦਾ ਹੁੰਦਾ, ਰੀਅਲ 'ਚ ਪਤਾ ਲੱਗਦਾ ਟਰੈਕਟਰ ਦੀ ਲੁੱਕ ਕਿੱਦਾਂ ਦੀ ਆ। ਲਓ ਜੀ ਚੈੱਕ ਕਰੋ ਤੁਸੀਂ ਕਿੰਨਾ ਸਪੇਸ ਆ, ਠੀਕ ਹੈ। ਜਿੱਥੇ ਕੰਪਨੀ ਦੀ ਫਿਟਿੰਗ ਹੈ ਇਹਦੀ, ਉੱਥੇ ਆਪਾਂ ਇਹਦੀ ਖੜਾਈ ਵੀ ਆ। ਪ੍ਰੋਪਰ ਸ਼ੋਅ ਆਪਦੀ ਜਗ੍ਹਾ ਤੇ ਆ ਕੇ ਖੜਦੀ ਆ, ਨਾ ਬੈਕ ਤੇ ਡਿੱਗਦੀ ਆ ਤੇ ਨਾ ਮੂਹਰੇ ਟੱਚ ਹੁੰਦੀ ਆ। ਇਸ ਕਰਕੇ ਆਪਣੀ ਜਿਹੜੀ ਵੇਟਾਂ ਦੀ ਸੈਟਿੰਗ ਹੈ ਇਸ ਤਰ੍ਹਾਂ ਬਣਾਈ ਹੋਈ ਆ।
ਕਿ ਕੱਲ੍ਹ ਨੂੰ ਚਲੋ ਹੁਣ ਤਾਂ ਟਰੈਕਟਰ ਨਵਾਂ, ਕੱਲ੍ਹ ਨੂੰ ਤੁਸੀਂ ਕੋਈ ਟਰੈਕਟਰ ਦਾ ਕੰਮ ਵੀ ਕਰਾਉਣਾ, ਕੁਝ ਵੀ ਕਰਾਉਣਾ, ਇਹ ਨਾ ਵੀ ਤੁਹਾਨੂੰ ਸ਼ੋਅ ਫੜ ਕੇ ਰੱਖਣੀ ਪਵੇ ਤੇ ਪ੍ਰੋਪਰ ਸਹੀ ਤਰੀਕੇ ਸ਼ੋਅ ਖੜੀ ਹੈ। ਤੁਸੀਂ ਇਸ ਟਾਈਮ ਚੈੱਕ ਕਰ ਸਕਦੇ ਹੋ ਐਨ ਆਪਦੀ ਜਗ੍ਹਾ ਤੇ, ਜਿੱਦਾਂ ਮਰਜ਼ੀ ਕੱਲ੍ਹ ਨੂੰ ਤੁਸੀਂ ਕੋਈ ਟਰੈਕਟਰ ਦਾ ਕੰਮ ਕਰਾਉਣਾ ਤੁਸੀਂ ਕਰਾ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਕਿਉਂਕਿ ਜੇ ਤਾਂ ਆਪਾਂ ਜ਼ਿਆਦਾ ਉੱਚੇ ਚੱਕਦੇ ਹਾਂ ਫਿਰ ਸ਼ੋਅ ਦਾ ਪੰਗਾ ਪੈਂਦਾ ਏ, ਤਾਂ ਪ੍ਰੋਪਰ ਐਨ ਮੈਚ ਕਰਕੇ ਹਰੇਕ ਚੀਜ਼ ਰੱਖਣੀ ਪੈਂਦੀ ਆ ਵੀ ਜਿੱਥੇ ਸਹੀ ਆਵੇ। ਤੇ ਟਰੈਕਟਰ ਨੇ ਬਹੁਤ ਵੀਡੀਓ ਪਾਤੀਆਂ ਕਿਉਂਕਿ ਇਹ ਟਰੈਕਟਰ ਵਿਕ ਬਹੁਤ ਰਿਹਾ, ਸੇਲ ਇਹਦੀ ਬਹੁਤ ਆ, ਕੀਮਤ ਜਾਇਜ਼ ਆ, ਫੋਰ ਵੀਲ ਡਰਾਈਵ ਆ, ਥ੍ਰੀ ਸਪੀਡ ਆ, ਸਾਰਾ ਕੁਛ ਆ ਜੋ ਅੱਜ ਦੀ ਡਿਮਾਂਡ ਆ, ਹਰੇਕ ਚੀਜ਼ ਇਹ ਟਰੈਕਟਰ 'ਚ ਹੈਗੀ। ਇਸ ਕਰਕੇ ਆਪਣੇ ਟਰੈਕਟਰ ਆਪਣੇ ਕੋਲ ਬਹੁਤ ਆਉਂਦੇ ਨੇ। ਇੱਕ ਇਹਦੇ ਵੇਟ ਹਰੇਕ ਨਹੀਂ ਲਾ ਰਿਹਾ ਆਪਣੇ ਕੋਲ ਬਾਈ ਜੀ, ਗੁਰਦਾਸਪੁਰ ਏਰੀਆ, ਮੁਕਤਸਰ ਏਰੀਆ, ਬਠਿੰਡਾ, ਜਿਹੜਾ ਇਹ ਟਰੈਕਟਰ ਹੈ ਇਹ ਵੀ ਰੋਪੜ ਤੋਂ ਆਇਆ ਹੋਇਆ, ਠੀਕ ਹੈ ਜੀ। ਚਮਕੌਰ ਸਾਹਿਬ, ਹਰਿਆਣੇ ਤੱਕ ਆਪਣੇ ਕੋਲ ਵੇਟ ਗਏ ਨੇ। ਇਸ ਕਰਕੇ ਆਪਣੇ ਚੈਨਲ ਤੇ ਇਹਦੀ ਵੀਡੀਓ ਕਾਫੀ ਨੇ। ਕਈ ਭਰਾ ਕਹਿੰਦੇ ਨੇ ਇੱਕੋ ਟਰੈਕਟਰ ਨਹੀਂ ਪਾਈ ਇਹਨੂੰ, ਵੀਰੇ ਇੱਕੋ ਦੀ ਨਹੀਂ, ਟਰੈਕਟਰ ਆਪਣੇ ਕੋਲ ਆਉਂਦੇ ਬਹੁਤ ਨੇ, ਦੂਰੋਂ ਦੂਰੋਂ ਬਹੁਤ ਆਉਂਦੇ ਨੇ ਭਰਾ। ਤੇ ਜਿਹੜੇ ਮੇਰੇ ਭਰਾ ਪਹਿਲੀ ਵਾਰ ਨੇ ਚੈਨਲ ਤੇ, ਚੈਨਲ ਨੂੰ ਕਰ ਲਿਓ ਜਰੂਰ ਸਬਸਕ੍ਰਾਈਬ ਤੇ mahindralover ਜਰੂਰ ਦੱਸਿਓ ਟਰੈਕਟਰ ਦੀ ਲੁੱਕ ਕਿੱਦਾਂ ਦੀ ਲੱਗ ਰਹੀ ਹੈ ਤੁਹਾਨੂੰ, ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਮੈਂਟ ਜਰੂਰ ਕਰਿਓ, ਠੀਕ ਹੈ ਜੀ। ਤੇ ਆਪਣੀ ਕੋਈ ਪ੍ਰੋਬਲਮ ਆ ਗਈ ਤਾਂ ਇੱਕ ਦੋ ਦਿਨ ਦਾ ਗੈਪ ਪੈ ਜਾਂਦਾ, ਨਹੀਂ ਇੱਕ ਦਿਨ ਦੇ ਬਾਅਦ ਆਪਣੇ ਚੈਨਲ ਤੇ ਵੀਡੀਓ ਆਉਂਦੀ ਰਹਿੰਦੀ ਹੈ ਜੀ। ਤੇ ਜਿਹੜੇ ਟਰੈਕਟਰ ਦੇ ਜ਼ਿਆਦਾ ਸ਼ੌਕੀਨ ਨੇ ਤੇ ਉਹਨਾਂ ਲਈ ਸਪੈਸ਼ਲ ਆਪਾਂ ਵੀਡੀਓ ਪਾਉਣੇ ਆ, ਤੇ ਜਰੂਰ ਭਰਾ ਸਪੋਰਟ ਕਰੋ ਤੇ ਵੱਧ ਤੋਂ ਵੱਧ ਲਾਈਕ ਕਰੋ, ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਐਨ ਪ੍ਰੋਪਰ ਤੁਸੀਂ ਆਪ ਚੈੱਕ ਕਰ ਸਕਦੇ ਹੋ। ਅੱਗੇ ਅੱਗੇ ਆਪਾਂ ਹੋਰ ਵੀ ਅੱਧੋ ਵਧੀਆ ਵਧੀਆ ਟੌਪ ਕਲਾਸ ਵੀਡੀਓ ਪਾਵਾਂਗੇ ਤੇ ਹੋਰ ਵੀ ਨਵੇਂ ਤੋਂ ਨਵੇਂ ਟਰੈਕਟਰ ਤੁਹਾਨੂੰ ਦਿਖਾਵਾਂਗੇ, ਨਵੇਂ ਤੋਂ ਨਵੇਂ ਇੰਪਲੀਮੈਂਟ ਦਿਖਾਵਾਂਗੇ ਹਰੇਕ ਚੀਜ਼ ਦੀ। ਜੇ ਤੁਹਾਨੂੰ ਕੋਈ ਵੀਡੀਓ ਚਾਹੀਦੀ ਆ ਤਾਂ ਕਮੈਂਟ ਕਰਕੇ ਦੱਸ ਦਿਆ ਕਰੋ ਵੀ ਆਹ ਚੀਜ਼ ਦੀ ਵੀਡੀਓ ਪਾ ਦਿਓ ਬਾਈ, ਤਾਂ ਆਪਾਂ ਉਸ ਚੀਜ਼ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ। ਲਓ ਜੀ, ਟਰੈਕਟਰ ਪੂਰਾ ਰੈਡੀ ਆ ਤੇ ਇਸ ਭਰਾ ਉਹਨਾਂ ਦਾ ਟਰੈਕਟਰ ਆ ਤੇ ਇਹਨਾਂ ਪੁੱਛਦੇ ਆ ਆਪਣਾ ਕੰਮ ਕਿੱਦਾਂ ਲੱਗਿਆ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਆਪਣਾ ਨਾਮ ਤੇ ਆਪਣਾ ਏਰੀਆ ਤੇ ਤੁਹਾਨੂੰ ਇੰਨੀ ਦੂਰ ਤੁਸੀਂ ਸਾਡੇ ਕੋਲ ਆਏ ਹੋ, ਤੁਹਾਨੂੰ ਸਾਡਾ ਕੰਮ ਕਿੱਦਾਂ ਲੱਗਿਆ ਜੀ?
ਪਿੰਡ ਵੀਰੇ ਬਾੜਾ, ਨਾਮ ਅੰਮ੍ਰਿਤਪਾਲ ਸਿੰਘ ਹੈ ਤੇ ਰੋਪੜ ਜ਼ਿਲ੍ਹਾ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਆਏ ਆ, ਕੰਮ ਵਧੀਆ ਲੱਗਿਆ, ਬਹੁਤ ਦੂਰ ਦੇਖਿਆ, ਵੀਡੀਓ ਦੇਖਦੇ ਰਹਿਣਾ ਤੁਹਾਡੀਆਂ ਤੇ ਵਧੀਆ ਲੱਗਿਆ ਕੰਮ।
ਠੀਕ ਹੈ ਜੀ।
ਬਾਕੀ ਹੁਣ ਆ ਕੇ ਦੇਖਿਆ, ਆ ਕੇ ਦੇਖਣ ਨਾਲ ਵਧੀਆ, ਜਾਣੀ ਕਿ ਤਸੱਲੀ ਆ ਕੰਮ ਦੀ।
ਤੇ ਜਿਹੜਾ ਫਰੰਟ ਵੇਟ ਲਵਾਏ ਨੇ ਤੁਸੀਂ, ਮਤਲਬ ਫਾਈਬਰ ਛਤਰੀ ਲਵਾਈ ਆ, ਫੀਟਿੰਗ ਕਿੱਦਾਂ ਲੱਗੀ ਇਹਨਾਂ ਦੀ ਸਰਕਾਰ ਦੀ?
ਵੇਟ ਹੈ, ਛਤਰੀ ਹੈ, ਹੂੰ ਬਹੁਤ ਵਧੀਆ, ਬਹੁਤ ਵਧੀਆ ਲੱਗੀ ਬਾਈ।
ਕਈ ਆ ਨਾ ਵੀਡੀਓ ਆ ਰੀਅਲ 'ਚ ਬਹੁਤ ਫਰਕ ਪੈ ਜਾਂਦਾ ਇਹ ਚੀਜ਼ ਦਾ
ਹਾਂ ਹਾਂ, ਸਾਹਮਣੇ ਆ ਕੇ ਚੀਜ਼ ਦਾ ਪਤਾ ਲੱਗਦਾ।
ਵੀ ਰੀਅਲ 'ਚ ਕੀ ਆ ਕਿ ਨਹੀਂ ਵੀਡੀਓ 'ਚ ਕੀ ਆ।
ਹੂੰ ਵੀਡੀਓ ਚ ਕੀ ਹੈ, ਹਾਂ, ਵੀਡੀਓ ਨਾਲ ਬਹੁਤ ਫਰਕ ਹੈ।
ਤੇ ਤੁਸੀਂ ਇੰਨੀ ਦੂਰੋਂ ਆਏ, ਸੈਟੀਸਫਾਈ ਹੋ ਪੂਰੇ ਵੀ ਹਾਂ ਜੀ ਆਏ ਹੋ ਤਾਂ ਮੁੱਲ ਮੁੜਿਆ ਤੁਹਾਡਾ ਜੀ, ਪੂਰੇ ਖੁਸ਼ ਹੋ ਕੰਮ ਤੋਂ ਜੀ?
ਆਹ ਵੀਰੇ ਐਨ ਵਧੀਆ। ਹਾਂ ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ, ਖੁਸ਼ ਹੈ ਜੀ, ਖੁਸ਼ ਹੈ ਐਨ ਪੂਰੇ।
ਠੀਕ ਠੀਕ ਹੈ, thank you ਜੀ।
ਹਾਂ, ਓਕੇ ਬਾਈ, ਠੀਕ।
ਲਓ ਜੀ, ਟਰੈਕਟਰ ਦੇ ਦਿੱਤੀ ਆਪਾਂ ਡਿਲੀਵਰੀ ਬਾਈਆਂ ਨੂੰ। ਇਹ ਰੋਪੜ ਕੋਲ ਆਏ ਸੀ ਬਾਈ ਤੇ ਇਹਨਾਂ ਨੇ ਜਲਦੀ ਜਾਣਾ ਸੀ, ਇਹ ਅੱਜ ਆਏ ਤੇ ਅੱਜ ਇਹਨਾਂ ਨੂੰ ਸਮਾਨ ਸਾਰਾ ਆਪਣਾ ਓਕੇ ਕਰਿਆ ਪਿਆ ਸੀ ਤੇ ਕੱਸਤਾ। ਠੀਕ ਹੈ ਜੀ, ਤੇ ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, thank you so much. ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਵਿੱਚ ਜੀ।